ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਵੀਰੇ ਸਾਰੇ ਭਰਾ? ਤੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਵੀਰ ਠੀਕ ਠਾਕ ਹੋਣਗੇ। ਤੇ ਸਭ ਤੋਂ ਪਹਿਲਾਂ ਵੀਰੇ ਧੰਨਵਾਦ ਜਿਹੜੇ ਜਿਹੜੇ ਭਰਾ ਵੀਡੀਓ ਦੇਖਦੇ ਨੇ ਤੇ ਜਿਹੜੇ ਭਰਾ ਸਪੋਰਟ ਕਰਦੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਜਿਹੜੇ ਭਰਾ ਨਵੇਂ ਭਰਾਵਾਂ ਤੱਕ ਵੀਡੀਓ ਪਹੁੰਚ ਰਹੀ ਹੈ ਤੇ ਉਹਨਾਂ ਨੂੰ ਵੀ ਬੇਨਤੀ ਹੈ ਵੀਰੇ ਵੀ ਸਪੋਰਟ ਕਰੋ, ਤੁਹਾਡੇ ਭਰਾ ਛੋਟਾ ਵੱਡਾ ਭਰਾ ਸਮਝ ਕੇ ਆਪਦਾ। ਤੇ ਚਲੋ ਆਪਾਂ ਜਿਵੇਂ ਡੇਲੀ ਤਰ੍ਹਾਂ ਕਿਸੇ ਨਾ ਕਿਸੇ ਟੌਪਿਕ ਦੇ ਉੱਤੇ ਗੱਲ ਕਰਦੇ ਆ ਰਹੇ ਹੈਗੇ। ਤੇ ਅੱਜ ਆਪਾਂ ਕਿਸੇ ਬਾਰੇ ਗੱਲ ਨਹੀਂ ਕਰਨੀ ਹੈਗੀ, ਅੱਜ ਆਪਾਂ ਮੈਂ ਖੁਦ ਆਪਦੀ ਫੈਮਿਲੀ ਤੇ ਮੇਰੇ ਕੁਝ ਭਰਾਵਾਂ ਬਾਰੇ ਗੱਲ ਕਰਨੀ ਹੈਗੀ। ਅੱਜ ਆਪਾਂ ਹੋਰ ਕਿਸੇ ਦੀ ਗੱਲ ਨਹੀਂ ਕਰਨੀ ਹੈਗੀ। ਤੇ ਜੋ ਮੈਂ ਅੱਜ ਗੱਲ ਕਰਨੀ ਆ ਉਹ ਇਕੱਲੇ ਮੇਰੇ ਨਾਲ ਨਹੀਂ ਹੋ ਕੇ ਹਟੀ ਹੈ ਨਾ, ਉਹ ਤੁਹਾਡੇ ਨਾਲ ਵੀ ਹੋਈ ਹੋਊ ਬਹੁਤੇ ਭਰਾਵਾਂ ਨਾਲ, ਜਾਂ ਬਹੁਤਿਆਂ ਨਾਲ ਹੋ ਰਹੀ ਹੋਣੀ ਇਸ ਟਾਈਮ, ਜਾਂ ਬਹੁਤਿਆਂ ਨਾਲ ਹੋਣੀ ਹੋਊਗੀ ਹਲੇ। ਉਹ ਕੀ ਹੁੰਦਾ ਗਾ, ਜਦੋਂ ਆਪਣੇ ਘਰ ਦੀਆਂ ਕਈ ਵਾਰੀ ਕੰਡੀਸ਼ਨਾਂ ਥੋੜ੍ਹੀਆਂ ਲੋਅ ਹੁੰਦੀਆਂ ਨੇਗੀਆਂ, ਜਾਂ ਆਪਣਾ ਕੋਈ ਘਰ ਪਰਿਵਾਰ ਦੀ ਥੋੜ੍ਹੀ ਪ੍ਰੋਬਲਮ ਹੁੰਦੀ ਹੈ ਜਾਂ ਮਨੀ ਪ੍ਰੋਬਲਮ ਹੁੰਦੀ ਹੈਗੀ ਹੈ ਨਾ, ਤਾਂ ਪਿੰਡ ਦਾ ਕੋਈ ਤਾਨਾ ਮਿਹਣਾ ਨਹੀਂ ਮਾਰਦਾ ਹੁੰਦਾ, ਰਿਸ਼ਤੇਦਾਰ ਵੀ ਨਹੀਂ ਕੋਈ ਤਕਰੀਬਨ ਛੇਤੀ ਕਹਿੰਦਾ ਹੁੰਦਾ। ਉਹ ਆਪਦੇ ਕਹਿੰਦੇ ਹੁੰਦੇ ਜਿਹੜੇ ਆਪਣੇ ਨੇੜੇ ਤੇੜੇ ਵਾਲੇ ਹੁੰਦੇ ਨੇ, ਆਪਣੇ ਜਿਹੜੇ ਨੇੜੇ ਚਾਚੇ ਤਾਏ ਹੁੰਦੇ ਨੇਗੇ, ਉਹੀ ਕਹਿੰਦੇ। ਇਹ ਸਾਰੇ ਚਾਚੇ ਤਾਇਆਂ ਦੀ ਗੱਲ ਨਹੀਂ ਕਰਦਾ ਮੈਂ, ਕੁਛ ਚਾਚੇ ਤਾਏ ਆਪਣੇ ਬਾਪਾਂ ਤੋਂ ਵੱਧ ਕੇ ਫਰਜ਼ ਨਿਭਾਉਂਦੇ ਨੇ ਤੇ ਕੁਛ ਚਾਚੇ ਤਾਇਆਂ ਦੇ ਮੁੰਡੇ ਆਪਦੇ ਸਕੇ ਭਰਾਵਾਂ ਜਿੰਨਾ ਸਾਥ ਦਿੰਦੇ ਨੇ। ਮੇਰੇ ਚਾਚੇ ਤਾਏ ਦੇ ਮੁੰਡੇ ਐਵੇਂ ਦੇ ਹੀ ਨੇ, ਇੱਕ ਅੱਧੇ ਨੂੰ ਛੱਡ ਕੇ। ਤੇ ਅੱਜ ਮੇਰੇ ਚਾਚੇ ਦੇ ਮੁੰਡੇ ਤੋਂ ਹੀ ਸ਼ੁਰੂ ਕਰਦਾ ਗੱਲ ਮੈਂ। ਇਹ ਤੁਹਾਡੇ ਨਾਲ ਵੀ ਹੋਈ ਹੋਊ ਬਹੁਤੇ ਭਰਾਵਾਂ ਨਾਲ, ਜਿਹਦੀ ਜਿਹਦੇ ਨਾਲ ਹੋ ਕੇ ਹਟੇ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਛੋਟੇ ਭਰਾ ਨੂੰ। ਮੇਰੇ ਚਾਚੇ ਦਾ ਮੁੰਡਾ ਇਸ ਟਾਈਮ ਰਸ਼ੀਆ ਦੇ ਵਿੱਚ ਬੈਠਾ ਹੈਗਾ ਤੇ ਮੇਰਾ ਨਾਲ ਛੋਟ ਵਿਚਾਲਲਾ ਭਰਾ ਛੋਟਾ ਮੇਰੇ ਤੋਂ, ਉਹ ਵੀ ਉਹਦੇ ਨਾਲ ਆ ਬਾਹਰ ਰਸ਼ੀਆ ਦੇ ਵਿੱਚ ਬੈਠਾ ਇਸ ਟਾਈਮ। ਠੀਕ ਠਾਕ ਨੇ, ਬਹੁਤ ਵਧੀਆ ਨੇਗੇ ਉਹ। ਉਹ ਅੱਜ ਤੋਂ ਦੋ ਕੁ ਸਾਲ ਪਹਿਲਾਂ ਦੁਬਈ ਚਲਾ ਗਿਆ। ਦੁਬਈ ਜਾਣ ਸਾਰ ਉਹਨੂੰ ਕੰਮ ਨਹੀਂ ਮਿਲਿਆ ਹੈਗਾ। ਚਲੋ ਜੇ ਕੰਮ ਮਿਲਦਾ ਵੀ ਸੀ, ਉੱਥੇ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਹੋਣ ਕਰਕੇ ਚਲੋ ਉਹਨੇ ਕਦੇ ਲੇਬਰ ਦਾ ਕੰਮ ਨਹੀਂ ਕੀਤਾ ਸੀ, ਉਹ ਨਹੀਂ ਹੋਇਆ ਹੈਗਾ। ਅਤੇ ਬਹੁਤ ਟਰਾਈ ਕੀਤਾ ਉਹਨੇ, ਚਲੋ ਨਹੀਂ ਫਿੱਟ ਆਇਆ ਹੈਗਾ। ਉਹ ਅੱਠ ਨੌ ਮਹੀਨਿਆਂ ਤੋਂ ਬਾਅਦ ਵਾਪਸ ਆ ਗਿਆ। ਵਾਪਸ ਆਉਣ ਤੋਂ ਬਾਅਦ ਕੀ ਹੋਇਆ, ਉਹੀ ਕਿੰਤੂ ਪਰੰਤੂ ਚੱਲ ਪਿਆ। ਇਹ ਤਾਂ ਸਾਨੂੰ ਪਤਾ ਹੀ ਸੀਗਾ ਇਹ ਕਾਹਨੂੰ ਕੰਮ ਕਰ ਸਕਦੇ ਨੇਗੇ, ਸਾਨੂੰ ਪਤਾ ਹੀ ਸੀਗਾ ਇਹਨਾਂ ਵਿੱਚ ਇੰਨੀ ਜੁਰਤ ਕਿੱਥੇ ਹੈਗੀ ਹੈ ਆਪਦਾ ਕੋਈ ਆਪਦੇ ਘਰ ਬਾਰ ਚੇਂਜ ਕਰ ਲੈਣਾ। ਸਾਡੇ ਆਪਦੇ ਕੁਛ ਘਰ ਸਾਨੂੰ ਪਤਾ ਹੀ ਸੀਗਾ ਵੀ ਵੀ ਬਾਪਾਂ ਨੇ ਦਾਰੂਆਂ 'ਚ ਲੰਘਾਤੀ ਅਤੇ ਇਹਨਾਂ ਨੇ ਵੀ ਕੀ ਕਰਨਾ ਗਾ। ਸਾਨੂੰ ਤਾਂ ਮਤਲਬ ਵੀ ਸਾਰਾ ਕੁਛ ਉਹਨਾਂ ਨੂੰ ਪਤਾ ਹੀ ਸੀਗਾ, ਸਾਨੂੰ ਤਾਂ ਕੁਛ ਵੀ ਨਹੀਂ ਪਤਾ ਸੀਗਾ। ਅਤੇ ਉਸ ਤੋਂ ਬਾਅਦ ਕੀ ਹੋਇਆ, ਚਲੋ ਥੋੜ੍ਹੇ ਟਾਈਮ ਬਾਅਦ ਮੇਰਾ ਛੋਟਾ ਭਰਾ ਚਲਾ ਗਿਆ, ਉਹ ਜੋਰਜੀਆ ਚਲਿਆ ਗਿਆ। ਅਤੇ ਉਹੀ ਬੰਦੇ ਨੇ ਸੇਮ ਰਿਪਲਾਈ ਆਉਣ ਲੱਗ ਗਿਆ ਕਿਸੇ ਨਾ ਕਿਸੇ ਕੋਲ, ਕੋਈ ਸਾਡੇ ਯਾਰਾਂ ਦੋਸਤਾਂ ਕੋਲ, ਵੀ ਪਹਿਲਾਂ ਉਹ ਲੱਲਰ ਲਾਇਆ ਜਾ ਕੇ, ਪਹਿਲਾਂ ਉਹਨੇ ਮਹਿਲ ਪਾਤੀ ਅਤੇ ਹੁਣ ਇਹ ਮਹਿਲ ਪਾ ਦੂਗਾ। ਚਲੋ ਆਪਾਂ ਨੇ ਕੁਛ ਨਹੀਂ ਬੋਲਿਆ, ਇਗਨੋਰ ਨਹੀਂ, ਆਪਾਂ ਨੇ ਇਗਨੋਰ ਮਾਰਤਾ, ਕੋਈ ਗੱਲ ਨਹੀਂ।
ਚਲੋ ਉਹਨੇ ਜਿੰਨਾ ਟਾਈਮ ਵੀ ਕੰਮ ਕੀਤਾ ਉੱਥੇ, ਆਉਣ ਤੋਂ ਬਾਅਦ ਚਲੋ ਘਰ ਬਣ ਗਿਆ ਪਰਮਾਤਮਾ ਦੀ ਕਿਰਪਾ ਨਾਲ। ਅਤੇ ਉਹਨਾਂ ਬੰਦਿਆਂ ਨੂੰ ਮੈਂ ਅੱਜ ਪੁੱਛਣਾ ਚਾਹੁੰਦਾ ਹੈ ਨਾ ਵੀ ਉਹ ਮੇਰਾ ਉਹੀ ਭਰਾ ਹੈਗਾ ਜਿਹਨੂੰ ਤੁਸੀਂ ਕਹਿੰਦੇ ਸੀ ਇਹ ਕੁਛ ਨਹੀਂ ਕਰ ਸਕਦਾ। ਚਲੋ ਇਸ ਟੋਪਿਕ ਤੋਂ ਹਟ ਕੇ ਗੱਲ ਕਰਦੇ ਹਾਂ। ਹੁਣ ਉਹ ਇਸ ਟਾਈਮ ਮੇਰੇ ਕੋਲ ਹੈਗਾ, ਘਰੇ ਆ ਉਹ, ਮੈਂ ਚਲੋ ਖੇਤ ਬੈਠਾ ਅਤੇ ਉਹ ਮੇਰੇ ਦੋਨੇ ਭਰਾ ਬਾਹਰ ਬੈਠੇ ਨੇ ਇਸ ਟਾਈਮ। ਬਹੁਤ ਵਧੀਆ ਉਹਨਾਂ ਦਾ ਕੰਮ ਚੱਲ ਰਿਹਾ ਹੈਗਾ, ਪਰਮਾਤਮਾ ਉਹਨਾਂ ਨੂੰ ਵੱਧ ਤੋਂ ਵੱਧ ਤਰੱਕੀਆਂ ਦੇਵੇ। ਅਤੇ ਮੈਂ ਲਾਸਟ 'ਚ ਗੱਲ ਕਰਦਾ ਉਹਨਾਂ ਬੰਦਿਆਂ ਦੀ, ਅਤੇ ਮੈਂ ਇੱਕ ਗੱਲ ਇਹ ਕਹਿਣੀ ਚਾਹੁੰਦਾ ਵੀ ਦੇਖੋ, ਜਿਹੜੇ ਬੰਦੇ ਉਹ ਸਾਨੂੰ ਕਹਿੰਦੇ ਸੀਗੇ ਵੀ ਇਹ ਕੁਛ ਨਹੀਂ ਕਰ ਸਕਦੇ ਹੈਗੇ, ਅੱਜ ਉਹ ਬੰਦੇ ਉਹਨਾਂ ਕੋਲ ਕੁਛ ਨਹੀਂ ਹੈਗਾ ਇੱਕ ਲੋਹੇ ਤੋਂ ਬਿਨਾਂ। ਜਿਹੜੇ ਬੰਦੇ ਸਾਨੂੰ ਕਹਿੰਦੇ ਸੀ ਖੱਡਾਂ ਨਹੀਂ ਬੰਦ ਕਰ ਸਕਦੇ, ਵੀ ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਦੇਖੋ, ਸੁਣੋ ਸਭ ਦੀ, ਚਾਹੇ ਤੁਹਾਨੂੰ ਕੋਈ ਮਾੜਾ ਕਹਿੰਦਾ ਤਾਂ ਉਹਦੀ ਸੁਣ ਲਓ, ਕੋਈ ਗੱਲ ਨਹੀਂ, ਅਤੇ ਉਹਨੂੰ ਜਵਾਬ ਟਾਈਮ ਨਾਲ ਦਿਓ, ਉਹਨੂੰ ਬੋਲ ਕੇ ਜਵਾਬ ਨਾ ਦਿਓ, ਉਹਨੂੰ ਕੰਮ ਦੇ ਨਾਲ ਜਵਾਬ ਦਿਓ। ਅਤੇ ਸਾਡੇ ਕੁਛ ਕੁ ਘਰ ਮੈਨੂੰ ਵੀ ਕਹਿੰਦੇ ਨੇਗੇ ਵੀ ਚਲੋ ਮੈਂ ਪੋਸਟ ਗ੍ਰੈਜੂਏਸ਼ਨ ਤੱਕ ਸਟੱਡੀ ਕੀਤੀ, ਚਲੋ ਮੈਨੂੰ ਜੋਬ ਨਹੀਂ ਮਿਲੀ ਹਾਲੇ ਤੱਕ, ਮੈਂ ਟਰਾਈ ਕਰੀ ਜਾ ਰਿਹਾ, ਮੈਂ ਛੱਡਿਆ ਨਹੀਂ ਹੈਗਾ, ਨਾ ਮੈਂ ਛੱਡਾਂ, ਚਾਹੇ ਮੈਨੂੰ ਅੱਜ ਮਿਲੇ ਚਾਹੇ ਮੈਨੂੰ ਪੰਜ ਸਾਲਾਂ ਨੂੰ ਮਿਲੇ, ਪਰ ਮੇਰੀ ਕੋਸ਼ਿਸ਼ ਸ਼ੁਰੂ ਤੋਂ ਚੱਲ ਰਹੀ ਆ। ਅਤੇ ਮੈਨੂੰ ਵੀ ਇਹੀ ਚਲ ਮੇਰੇ ਮੂੰਹ ਮੂੰਹ 'ਤੇ ਤਾਂ ਕੋਈ ਵੀ ਨਹੀਂ ਕਹਿੰਦਾ ਹੁੰਦਾ ਨਾ, ਪਿੱਠ ਪਿੱਛੇ ਇਹੀ ਜਵਾਬ ਦਿੰਦੇ ਨੇ ਵੀ ਇਹਨੂੰ ਕਿਹੜੀ ਜੋਬ ਮਿਲਣੀ ਆ। ਅਤੇ ਮੈਂ ਉਹਨਾਂ ਨੂੰ ਕੋਈ ਜਵਾਬ ਨਹੀਂ ਦਿੰਦਾ। ਜਿਸ ਦਿਨ ਪਰਮਾਤਮਾ ਨੇ ਸੁਣ ਲਈ, ਮੇਰੀ ਮਿਹਨਤ ਨੂੰ ਭਾਗ ਲਾ ਤੀ, ਅਤੇ ਉਹਨਾਂ ਨੂੰ ਖੁਦ ਜਵਾਬ ਮਿਲ ਜਾਣਾ। ਮੈਂ ਨਹੀਂ ਬੋਲਦਾ ਹੈਗਾ, ਕਿਉਂਕਿ ਮੇਰੇ ਕੰਮ ਨੇ ਜਵਾਬ ਦੇਣਾ, ਮੈਂ ਨਹੀਂ ਬੋਲਦਾ ਹੈਗਾ। ਅਤੇ ਫਿਰ ਮੈਂ ਉਹਨਾਂ ਬੰਦੇ ਨੂੰ ਪੁੱਛੂੰਗਾ, ਉਸ ਦਿਨ ਪੁੱਛੂੰ ਮੈਂ ਹਲੇ, ਪਰ ਮੈਂ ਉਹ ਗੱਲ ਹੀ ਨਹੀਂ ਕਰਨੀ ਇਸ ਟੋਪਿਕ 'ਤੇ ਨਾ, ਸੋਰੀ ਮੇਰੇ ਤੋਂ ਗਲਤੀ ਹੋ ਗਈ ਵੀ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਇਸ ਇਸ ਟੋਪਿਕ ਦੇ ਬਾਰੇ। ਅਤੇ ਤੁਹਾਡੇ ਨਾਲ ਵੀ ਵੀਰੇ ਐਵੇਂ ਹੁੰਦਾ ਗਾ, ਜਾਂ ਕਿ ਕੋਈ ਭਰਾ ਆਪਦੀ ਕੋਈ ਪੈਸੇ ਪੱਖੋਂ ਪ੍ਰੋਬਲਮ ਆ ਜਾਂ ਕੋਈ ਘਰ ਦੀ ਪ੍ਰੋਬਲਮ ਆ ਗਈ, ਵੀ ਜੇ ਕਿਸੇ ਭਰਾ ਨਾਲ ਐਵੇਂ ਹੋਇਆ ਜਾਂ ਹੋ ਰਿਹਾ ਜਾਂ ਹੋ ਕੇ ਹਟ ਗਿਆ, ਵੀ ਉਹ ਜ਼ਰੂਰ ਕਮੈਂਟ ਕਰਕੇ ਦੱਸੋ ਮੈਨੂੰ, ਹੈ ਨਾ। ਅਤੇ ਮੈਂ ਇੱਕ ਗੱਲ ਤੁਹਾਨੂੰ ਸਾਰੇ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਲੋਕ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਹੁੰਦੇ ਨੇ, ਵੀ ਇਹਨਾਂ ਦੀ ਤੁਸੀਂ ਟੈਨਸ਼ਨ ਨਹੀਂ ਲੈਣੀ, ਇਹਨਾਂ ਦੀ ਸਿਰਫ ਸੁਣਨੀ ਸੁਣਨੀ ਆ ਤੁਸੀਂ ਨੇ, ਹੋਰ ਕੁਛ ਨਹੀਂ ਕਰਨਾ ਹੈਗਾ। ਅਤੇ ਇਹਨਾਂ ਨੂੰ ਤੁਸੀਂ ਨੇ ਬੋਲ ਕੇ ਜਵਾਬ ਕੁਛ ਨਹੀਂ ਦੇਣਾ ਹੈਗਾ, ਅਤੇ ਆਪਦਾ ਜਿੰਨਾ ਕੁ ਹੁੰਦਾ ਗਾ ਕੰਮ ਨਾਲ ਜਵਾਬ ਦਿਓ ਇਹਨਾਂ ਨੂੰ। ਕਿਉਂਕਿ ਜੇ ਬੰਦੇ ਮਤਲਬ ਆਪਾਂ ਥੋੜ੍ਹਾ ਜਿਹਾ ਮੂਸੇ ਵਾਲੇ ਭਰਾ ਨੂੰ ਆਪਾਂ ਫੋਲੋ ਕਰਦੇ ਹਾਂ, ਆਪਾਂ ਉਹਦੀਆਂ ਗੱਲਾਂ ਦੇ ਉੱਤੇ ਥੋੜ੍ਹਾ ਜਿਹਾ ਉਹਦੇ ਨਾਲ ਰਿਲੇਟਡ ਜਿਹੜੀ ਗੱਲ ਸੀ ਉਹਨੇ ਬੋਲੀ ਸੀ, ਆਪਾਂ ਉਹਦੇ ਨਾਲ ਜਵਾਬ ਦੇ ਰਹੇ ਹਾਂ। ਵੀ ਇਹੋ ਜਿਹੇ ਬੰਦਿਆਂ ਨੂੰ ਕੰਮ ਨਾਲ ਜਵਾਬ ਦਿਓ, ਬੋਲ ਕੇ ਜਵਾਬ ਨਾ ਦਿਓ, ਠੀਕ ਹੈ। ਵੀ ਜਦੋਂ ਤੁਹਾਡਾ ਕੰਮ ਬੋਲਣਾ ਚਾਹੀਦਾ ਗਾ, ਤੁਹਾਡੇ ਬੋਲ ਨਹੀਂ, ਮੂੰਹ ਨਹੀਂ ਬੋਲਣਾ ਚਾਹੀਦਾ, ਤੁਹਾਡਾ ਕੰਮ ਬੋਲਣਾ ਚਾਹੀਦਾ। ਇਸ ਲਈ ਮੈਂ ਹੁਣ ਉਹ ਬੰਦਿਆਂ ਨੂੰ ਇਹ ਜਵਾਬ ਦੇ ਦੇਣਾ ਚਾਹੁੰਦਾ ਵੀ ਜਿਹੜੇ ਮੇਰੇ ਚਾਚੇ ਦੇ ਛੋਟੇ ਭਰਾ ਮੁੰਡੇ ਨੂੰ, ਵੱਡੇ ਮੁੰਡੇ ਨੂੰ ਕਹਿੰਦੇ ਸੀਗੇ ਦੁਬਈ ਜਾ ਕੇ ਕੁਛ ਨਹੀਂ ਕੀਤਾ, ਅਤੇ ਪਰਮਾਤਮਾ ਕਿਰਪਾ ਰੱਖੇ ਦੋ ਹਜ਼ਾਰ ਛੱਬੀ ਦੇ ਲਾਸਟ ਤੱਕ ਸਾਡੇ ਬਰਾਬਰ ਦੋਵੇਂ ਭਰਾਵਾਂ ਦੀਆਂ ਕੋਠੀਆਂ ਹੋਣਗੀਆਂ ਅਤੇ ਫਿਰ ਉਹਨਾਂ ਨੂੰ ਪੁੱਛਾਂਗੇ ਵੀ ਹਾਂਜੀ, ਹੁਣ ਤੁਸੀਂ ਦੱਸੋ। ਕਿਉਂਕਿ ਅਸੀਂ ਨੇ ਅਤੇ ਮੇਰਾ ਛੋਟਾ ਭਰਾ ਗੁਰਪ੍ਰੀਤ ਆ ਜਿਹੜਾ, ਮਿਹਨਤ ਨਾਲ ਪਾਊਗਾ, ਕੁਛ ਵੇਚ ਕੇ ਨਹੀਂ ਪਾਉਂਦਾ ਹੈਗਾ ਉਹ। ਮਿਹਨਤ ਨਾਲ ਪਾਊਗਾ, ਆਪਦੇ ਹੱਕ ਦੀ ਕਮਾਈ ਨਾਲ ਪਾਊਗਾ। ਵੇਚ ਕੇ ਤਾਂ ਚਾਹੇ ਤੁਸੀਂ ਹੈਲੀਕਾਪਟਰ ਲੈ ਲਓ, ਹੈ ਨਾ, ਜੋ ਤੁਹਾਡੇ ਕੋਲ ਕੋਈ ਪ੍ਰੋਪਰਟੀ ਆ, ਵੇਚ ਕੇ ਕੁਛ ਮਰਜ਼ੀ ਲੈ ਚਲੋ, ਮਿਹਨਤ ਨਾਲ ਪਾਵਾਂਗੇ। ਇੱਕ ਪਾ ਲਿਆ, ਹਜੇ ਹੋਰ ਵੀ ਪਾਉਣਾ ਅਤੇ ਉੱਧਰ ਵੀ ਪਾਵਾਂਗੇ। ਅਤੇ ਮੈਂ ਇਹ ਇੱਕੋ ਗੱਲ ਕਹਿਣੀ ਚਾਹੁੰਦਾ ਵੀ ਸਾਰੇ ਵੀਰਾਂ ਨੂੰ ਵੀ ਕਿਸੇ ਦੀ ਪਰਵਾਹ ਨਾ ਕਰੋ। ਤੁਹਾਨੂੰ ਕੋਈ ਗਾਲ ਵੀ ਕੱਢਦਾ ਗਾ, ਕੋਈ ਗੱਲ ਨਹੀਂ, ਕੱਢ ਲੈਂਦਾ, ਕੁਛ ਕੋਈ ਫਰਕ ਨਹੀਂ ਪੈਂਦਾ ਹੈਗਾ, ਠੀਕ ਆ। ਤੁਹਾਨੂੰ ਕੋਈ ਇਹ ਕਹਿੰਦਾ ਵੀ ਹਾਂ ਇਹ ਕੁਛ ਨਹੀਂ ਕਰ ਸਕਦਾ, ਕੋਈ ਗੱਲ ਨਹੀਂ ਵੀਰੇ, ਕੁਛ ਨਹੀਂ ਕਰ ਸਕਦੇ, ਪਰ ਜਿਸ ਦਿਨ ਤੁਸੀਂ ਕੀਤਾ, ਉਦੋਂ ਉਹ ਬੰਦੇ ਨੂੰ ਆਪੇ ਜਵਾਬ ਮਿਲ ਜਾਣਾ। ਅਤੇ ਕਿਹੜੇ ਕਿਹੜੇ ਭਰਾ ਮੇਰੀ ਗੱਲ ਨਾਲ ਸਹਿਮਤ ਨੇ ਜਾਂ ਕਿਹੜੇ ਕਿਹੜੇ ਭਰਾਵਾਂ ਨਾਲ ਇਹ ਬੀਤੀਆਂ ਨੇਗੀਆਂ, ਤਾਂ ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ। ਇੱਕ ਮੈਂ ਤੁਹਾਨੂੰ ਗੱਲ ਹੋਰ ਕਹਿਣੀ ਚਾਹੁੰਦਾ, ਹੈ ਨਾ, ਵੀ ਚਲੋ ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ। ਸਾਡੇ ਸਾਡੇ ਪਿੰਡ ਦੇ ਵਿੱਚ ਕੁਛ ਇਹੋ ਜਿਹੇ ਬੰਦੇ ਨੇਗੇ ਵੀ ਜਿਹੜੇ ਕਹਿੰਦੇ ਆ ਵੀ ਬਾਹਰ ਤਾਂ ਜਾਓ ਨਾ, ਵੀ ਬਾਹਰ ਤਾਂ ਕੁਛ ਨਹੀਂ ਹੈਗਾ, ਹੈ ਨਾ, ਜਦ ਕਿ ਉਹਨਾਂ ਦੇ ਖੁਦ ਦੇ ਬੱਚੇ ਉਹਨਾਂ ਦੇ ਕੈਨੇਡਾ, ਅਮੈਰੀਕਾ ਦੇ ਵਿੱਚ ਸੈਟਲ ਨੇਗੇ। ਪਰ ਮੈਂ ਸਾਰੇ ਛੋ ਭਰਾਵਾਂ ਨੂੰ ਕਹਿਣਾ, ਚਾਹੇ ਕੋਈ ਵੀ ਸੁਣ ਰਿਹਾ ਹੈਗਾ, ਵੀ ਵੀਰੇ ਜੇ ਤਾਂ ਤੁਹਾਡੇ ਘਰ ਦੇ ਹਾਲਾਤ ਸਹੀ ਨੇ, ਫਿਰ ਤਾਂ ਤੁਸੀਂ ਆਪਦਾ ਇੱਥੇ ਹੀ ਕੰਮ ਕਰੋ, ਕੋਈ ਪ੍ਰੋਬਲਮ ਨਹੀਂ। ਪਰ ਜੇ ਤੁਹਾਨੂੰ ਲੱਗਦਾ ਗਾ ਵੀ ਹਾਂ ਇੱਥੇ ਰਹਿ ਕੇ ਕੁਛ ਨਹੀਂ ਸਵਰਨਾ, ਤਾਂ ਤੁਸੀਂ ਵੀਰੇ ਜ਼ਰੂਰ ਬਾਹਰ ਜਾਓ। ਜਿੰਨੇ ਕੁ ਤੁਹਾਡੀ ਅਪਰੋਚ ਆ ਗਈ, ਜਿੰਨੇ ਕੁ ਤੁਹਾਡਾ ਜੇਬ ਸਾਥ ਦਿੰਦੀ ਆ, ਉਹਦੇ ਅਕੋਰਡਿੰਗ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਜਾਓ, ਠੀਕ ਹੈ, ਅਤੇ ਉਹਨਾਂ ਬੰਦਿਆਂ ਨੂੰ ਕਰਕੇ ਦਿਖਾਓ ਜਿਹੜੇ ਬੰਦੇ ਤੁਹਾਡੇ 'ਤੇ ਅੱਜ ਹੱਸ ਰਹੇ ਨੇਗੇ, ਠੀਕ ਹੈ। ਅਤੇ ਬਾਅਦ ਵਿੱਚ ਉਹਨਾਂ ਦੇ ਜਿਹੜੇ ਬੁੱਲ ਹੱਸਦੇ ਨੇ, ਉਹ ਬੁੱਲ ਚੁੱਪ ਹੋ ਜਾਣ ਦੇਖਣ ਸਾਰ ਤੁਹਾਨੂੰ ਵੀ ਹਾਂ ਇਹ ਉਹੀ ਬੰਦੇ ਨੇ ਜਿਨ੍ਹਾਂ ਨੂੰ ਅਸੀਂ ਤਾਨੇ ਮਿਹਣੇ ਮਾਰਦੇ ਹੁੰਦੇ ਸੀਗੇ, ਇਹ ਉਹੀ ਬੰਦੇ ਨੇ ਜਿਨ੍ਹਾਂ ਨੂੰ ਅਸੀਂ ਮਖੌਲ ਕਰਦੇ ਹੁੰਦੇ ਸੀਗੇ। ਵੀ ਕਿਸੇ ਦਾ ਜਵਾਬ ਨਹੀਂ ਦੇਣਾ ਹੈਗਾ, ਬਸ ਮਿਹਨਤ ਕਰੋ ਅਤੇ ਵਾਅਦਾ ਕਰ ਦਿਆਂਗੇ, ਬਾਕੀ ਕਰਨਾ ਕਰਾਉਣਾ ਪਰਮਾਤਮਾ ਨੇ। ਗੌਰਮੈਂਟ ਜੋਬ ਦੇ ਪਿੱਛੇ ਪਏ ਹੋਏ ਆ, ਲੈ ਕੇ ਦਿਖਾਵਾਂਗੇ। ਜਿਹੜੇ ਸਾਨੂੰ ਮਜ਼ਾਕ ਕਰਦੇ ਨੇ, ਬਸ ਪਰਮਾਤਮਾ ਕਿਰਪਾ ਰੱਖੇ। ਅਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, I D ਨੂੰ ਜ਼ਰੂਰ ਫੋਲੋ ਕਰ ਲਓ ਭਰਾ, ਤੁਹਾਡੀ ਸਾਥ ਦੀ ਬਹੁਤ ਲੋੜ ਆ। YouTube channel ਨੂੰ ਵੀ ਸਬਸਕ੍ਰਾਈਬ ਕਰ ਲਓ। ਧੰਨਵਾਦ ਵੀਰੇ।